ਨਾਲ ਦੇ ਪਿੰਡ ਤੋਂ ਟੈਕਟਰ ਆਇਆ ਉਹਦੇ ਤੋਂ 스파ਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕੱਲੇ ਕਣਕ ਆਪਣੀ ਖਤਮ ਹੋ ਗਈ ਜੀ ਅੱਗ ਉਹ ਤੇ ਤਰ ਮੰਗਿਆ ਬਾਸ ਪਹਿਲੀ ਚੌਂਦੀ ਦੇ ਅਜੇ ਪਹਿਲੀ ਅੱਧਾ ਕੱਲਾ ਗਾ ਨਹੀਂ ਗਿਆ ਤੇ ਮਗਰਾ ਕਲਾ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਥੜੀ ਨੇ ਦੋ ਦੋ ਤਿੰਨਾਂ ਦਿਨਿਆਂ ਇਕੱਲੇ ਆਏ ਸੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ 'ਚ ਕਿਨੇ ਜਾਂਦੇ ਆ ਕਿ ਮੇਰਾ ਨਾਮ ਮਨਦੀਪ ਕੌਰ ਨਕਰੋ ਮੇਰਾ ਪਿੰਡ ਮੇਰੀਆਂ ਤਿੰਨ ਕੱਲੇ ਜਿਉਂ ਕਣਕ ਸੀ ਜਿਹੜੀ ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਉਹਦੇ ਤੋਂ ਸਪਾਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕੱਲੇ ਕਣਕਬੀ ਖਤਮ ਹੋ ਗਈ ਪਹੁੰਚਿਆ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ ਕਿੰਨੇ ਕਿਲੇ ਸਾਰੀ ਟਰੋਟ ਜਿਹੜੀ ਅੱਗ ਲੱਗੀ ਹੋਈ ਹੈ ਇਹ ਤਕਰੀਬਨ 9-10 ਕਿਲੇ ਦੇ ਵਿੱਚ ਜ਼ਮੀਨ ਹੈ ਸਰਕਾਰ ਤੋਂ ਕੀ ਸਾਡਾ ਜੋ ਵੀ ਆ ਮਤਲਬ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਭਰਿਆ ਜਾਵੇ ਹਰਿਆਣਾ ਜੋ ਵੀ ਹੋਇਆ ਨਾ ਸਾਡਾ ਇਹਦਾ ਨੰਬਰ ਘਾਤਿੰਗ ਇਹ ਜੀ ਅੱਗ ਉਹ ਟਰੈਕਟਰ ਲੰਗਿਆ ਬਾ ਪੈਲੀ ਚੋਂ ਦੀ ਦੇ ਅਜੇ ਪੈਲੀ ਅੱਧਾ ਕਿਲਾ ਗਾਹ ਨਹੀਂ ਗਿਆ ਤੇ ਮਗਰਾ ਖਲਾਤੀ ਹੈ ਮਤਲਬ ਟਰੈਕਟਰ ਦੇ ਪਤਾ ਨਹੀਂ ਛਲੰਸਰਾਂ ਲੱਗਿਆ ਚਾਹੇ ਕੋਈ ਛਾਤ ਹੋ ਕੇ ਕੀ ਦਿਗਾ ਉਜੋ ਉਹ ਅਜੇ ਅਸੀਂ ਦੋ ਕਿੱਲੇ ਹਟਵੇ ਆਂ ਬੁਝਾਉਣ ਆਏ ਆ ਤੁਹਾਡੀ ਕੋਈ ਪੇਸ਼ ਨਹੀਂ ਗਈ ਤੇ ਤੁਹਾਡੇ ਆਂਡੀਆਂ ਗਵਾਂਡੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਣ ਸੜ ਗਈ ਆ ਇਹਦੀ 3 ਸੜ ਗਈ ਇਹਦੀ 2 ਸੜ ਗਈ ਇਹਦੀ 2.5 ਸੜ ਗਈ ਆ 10 ਕਿੱਲਿਆਂ ਦੇ ਕਰੀਬ ਪੂਰੀ ਕਣ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ ਇਹ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੋ ਦੋ ਤਿੰਨਾ ਤੰਨਿਆ ਕਿੱਲੇ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ ਚ ਕਿਰੇ ਜਾਂਦੇ ਆ ਤੇ ਇਹ ਸਰਕਾਰ ਨੂੰ ਚਾਹਦੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਝਾ ਇੱਕ ਘਰ ਦੀ ਤਿੰਨ ਕਿੱਲੇ ਆ ਤਿੰਨਾ ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਵਜੀ ਕਈਆਂ ਦੀ 2 2.5 ਸੜੀ ਕਈਆਂ ਦੀ 2 ਸੜੀ ਆ ਜਿਨ੍ਹਾਂ ਦੇ ਦੋ ਦੋ ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਫਾਇਲ ਵੀ ਨਹੀਂ ਗੱਡੀਆਂ ਪੁੱਛੀ ਮੋਕੇ ਦੀ ਇੱਕ ਪਹੁੰਚਿਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਹਦਾ ਆ ਗਈ ਬਲਦੀ ਤੇ ਉਹ ਅੱਗ ਤਕਰੀਬਨ ਫੇਰ ਬੁਝ ਗਈ ਜਿੱਦਾਂ ਅੱਗ ਕਿਦਾਂ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤਨਾ ਪਿੰਡਾਂ ਦੀ ਜਨਤਾ ਪਾ ਕੇ ਟਰੈਕਟਰ ਪਾ ਕੇ ਉਹਨਾਂ ਬਜਾਈ ਨੌਲ ਦੇ ਪਿੰਡ ਤੋਂ ਟਰੈਕਟਰ ਆਇਆ ਉਹਦੇ ਤੋਂ ਸਪਾਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕਾਂ ਦੀ ਖਤਮ ਹੋ ਗਈ ਜੀ ਆਹ ਟ੍ਰੈਕਟਰ ਮੰਗਿਆ ਵਾ ਪੈਲੀ ਚੋਂ ਦੀ ਦੇ ਅਜੇ ਪੈਲੀ ਅੱਧਾ ਕੱਲਾ ਗਾਹ ਨਹੀਂ ਗਿਆ ਤੇ ਮਗਰਾ ਖਲਾਤੀ ਹੈ। ਯਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਥੜੀ ਨੇ ਦੋ ਦੋ ਤਿੰਨਾਂ ਦਿਨਿਆਂ ਕੱਲੇ ਆਏ ਸੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ ਚ ਕਿਨੇ ਜਾਂਦੇ ਆ। ਕਿ ਮੇਰਾ ਨਾਮ ਮਨਦੀਪ ਕੌਰ ਨਕਰੋ ਮੇਰਾ ਪਿੰਡ ਮੇਰੀ ਇੱਥੇਨ ਕੱਲੇ ਜੋ ਕਨਕਸੀ ਗੇ ਜਿਹੜੀ ਨਾਲ ਦੇ ਪਿੰਡ ਤੋਂ ਟ੍ਰੈਕਟਰ ਆਇਆ। ਉਹਦੇ ਤੋਂ 스파ਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕਾਂ ਦੀ ਖਤਮ ਹੋ ਗਈ। ਪਹੁੰਚਿਆ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ। ਕਿੰਨੇ ਕਿੱਲੇ ਸਾਰੀ ਟੁੱਟ ਜਿਹੜੀ ਅੱਗ ਲੱਗੀ ਹੋਈ ਹੈ। ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜ਼ਮੀਨ ਹੈ। ਕਿ ਕਰ ਕੀ ਮੰਗ ਕਰਦੇ। ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਕਿ ਵੜਿਆ ਜਾਵੇ ਹਰ ਘਾਨਾ ਜੋ ਵੀ ਹੋਇਆ ਨੁਕਸਾਨ ਸਾਡਾ। ਇਹਦਾ ਨਾਮ ਬਲਕਾਰ ਸਿੰਘ। ਹੇ ਜੀ ਟਰੈਕਟਰ ਮੰਗਿਆ ਬਾਸ ਪਹਿਲੀ ਚੌਂਦੀ ਦੇ ਅਜੇ ਪਹਿਲੀ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰਾ ਖਲਾਤੀ ਹੈ ਮਤਲਬ ਟਰੈਕਟਰ ਦੇ ਪਤਾ ਨਹੀਂ ਸਲੰਸਰਾ ਲੱਗਿਆ ਚਾਹੇ ਕੋਈ ਛਾਟ ਹੋ ਕੇ ਕੀ ਦਿਗਾ ਉੱਚੋ ਉਹ ਅਜੇ ਅਸੀਂ ਦੋ ਕਿੱਲੇ ਹਟਵੇ ਆਂ ਬੁਝਾਉਣ ਆਏ ਆ ਤੁਹਾਡੀ ਕੋਈ ਪੇਸ਼ ਨਹੀਂ ਗਈ ਤੇ ਤੁਹਾਡੇ ਆਂਡੀਆਂ ਗਵਾਂਡੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ ਆਸ ਕਿੱਲੇ ਕਣ ਸੜ ਗਈ ਆ ਇਹਦੀ ਤਿੰਨ ਸੜ ਗਈ ਕੇ ਦੀ ਦੋ ਸੜ ਗਈ ਇਹਦੀ ਢਾਈ ਸੜ ਗਈ ਆ 10 ਕਿੱਲਿਆਂ ਦੇ ਕਰੀਬ ਪੂਰੀ ਕਣ ਕਾਢੇ ਸਾਰੇ ਫਰੀਕਾਂ ਦੀ ਸੜ ਗਈ ਆ ਇਹ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੋ ਦੋ ਤਿੰਨਾਂ ਦੰਨਿਆਂ ਕਿੱਲੇ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ ਚ ਕਿਰੇ ਜਾਂਦੇ ਆ ਇਹ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਜਾ ਇੱਕ ਘਰ ਦੀ ਤਿੰਨ ਕਿੱਲੇ ਆ ਤਿੰਨਾ ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਬੀਤੀ ਕਈਆਂ ਦੀ 2 2.5 ਸੜੀ ਕਈਆਂ ਦੀ 2 ਸੜੀ ਆ ਜਿਨ੍ਹਾਂ ਦੇ ਦੋ ਦੋ ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਫਾਇਰ ਬੇੜ ਦੀ ਗੜੀ ਪਹੁੰਚੀ ਮੁਕੇ ਦੀ ਇੱਕ ਪਹੁੰਚੀ ਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਦਾਂ ਆ ਗਈ ਬਾਲਦੀ ਤੇ ਉਹ ਅੱਗ ਤਕਰੀਬਨ ਫੇਰ ਬੁਝ ਗਈ ਜਿੱਦਾਂ ਅੱਗ ਕਿਦਾਂ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤਨਾ ਪਿੰਡਾਂ ਦੀ ਜਨਤਾ ਪਾ ਕੇ ਟਰੈਕਟਰ ਪਾ ਕੇ ਉਹਨਾਂ ਬੁਝਾਈ